ਸ੍ਰੀ ਸੰਤ ਬਲਬੀਰ ਸਿੰਘ ਜੀ ਕਨਸਰਨ ਓਵਰ ਇਨਕਰੀਜ਼ਿੰਗ ਪੋਲੂਸ਼ਨ ਇਨ ਦਾ ਮੇਜਰ ਰਿਵਰਸ ਆਫ ਦਾ ਕੰਟਰੀ ਪੰਜਾਬੀ ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੋਈ ਦਾਇ ਦਾਇਆ ਖਿਲੇ ਸਗਲ ਜਗਤ ਪਾਣੀ ਦੀ ਦੋ ਇਨਾ ਵੱਡਾ ਮਹੱਤਮ ਦਿੱਤਾ ਸੁੱਧ ਹਵਾ ਸੁੱਧ ਪਾਣੀ ਸੁੱਧ ਖੁਰਾਕ ਸਾਡਾ ਫੰਡਾਮੈਂਟਲ ਰਾਈਟ ਜੋ ਸਾਨੂੰ ਸੰਵਿਧਾਨ ਦਿੰਦਾ ਪਾਣੀ ਇਕੱਲਾ ਮਨੁੱਖ ਵਾਸਤੇ ਨਹੀਂ ਸਗੋ ਪਸ਼ੂ ਪੰਛੀ ਜਲચર ਜੀਵਾਂ ਵਾਸਤੇ ਵੀ ਜ਼ਰੂਰੀ ਆ ਪ੍ਰਦੂਸ਼ਨ ਕਰਨ ਵਾਲੀਆਂ ਤਿੰਨ ਧਿਰਾਂ ਹਨ ਜਿਹਦੇ ਵਿੱਚ ਪਿੰਡਾ ਸ਼ਹਿਰ ਤੇ ਇੰਡਸਟਰੀ ਜਿਹੜੀਆਂ ਇਸ ਵਿੱਚ ਪ੍ਰਦੂਸ਼ਨ ਕਰਨੀਆਂ ਸਿੱਨੇ ਵੀ ਸਾਡੇ ਜਿਹੜੀਆਂ ਹੈ ਡਰੇਨਾ ਹੈ ਤੇ ਇਹਨਾਂ ਨੂੰ ਰੋਕਣ ਵਾਸਤੇ ਡਰੇਨ ਜੋ ਭਾਗ ਪੋਲੂਸ਼ਨ ਕੰਟਰੋਲ ਬੋਰਡ ਤੇ ਨਗਰ ਨਿਗਮ ਇਹ ਟ੍ਰੀਟਮੈਂਟ ਪਲਾਂਟ ਤਾਂ ਲੱਗ ਜਾਂਦੇ ਆ ਪਰ ਸਾਰੇ ਬਾਈਪਾਸ ਚੱਲਦੇ ਆ ਤੇ ਲੋਕਾਂ ਦੇ ਨਾਲ ਜੀਵਨ ਦੇ ਨਾਲ ਬੜਾ ਵੱਡਾ ਧੋਖਾ ਹੋ ਰਿਹਾ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਨੂੰ ਰੋਕਣ ਵਾਸਤੇ ਲਾਇਆ ਸਟੇਟ ਪੋਲੂਸ਼ਨ ਕੰਟਰੋਲ ਬੋਰਡ ਤੇ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਉਹ ਚਿੱਟੇ ਹਾਥੀ ਸਾਫਤ ਹੋ ਰਹੇ ਇਸੇ ਕਰਕੇ ਨਦੀਆਂ ਦਾ ਪੋਲੂਸ਼ਨ ਜਿਹੜਾ ਹੈ ਉਹ ਨਹੀਂ ਰੁਕ ਰਿਹਾ ਜਿਸ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਨਾੜੀਆਂ ਇਸੇ ਤਰੀ ਸਾਡੀਆਂ ਨਦੀਆਂ ਦਰਿਆ ਜੇਕਰ ਸਾਡੇ ਨਾੜੀਆਂ ਦੇ ਵਿੱਚ ਸਰੀਰ ਦੇ ਵਿੱਚ ਜ਼ਹਿਰ ਚੱਲ ਜਾਵੇ ਅਸੀਂ ਬਚ ਨਹੀਂ ਸਕਦੇ ਇਸੇ ਤਰ੍ਹਾਂ ਜਿਹੜਾ ਨਦੀਆਂ ਦਾ ਪੋਲੂਸ਼ਨ ਆ ਸਾਡੇ ਵਾਸਤੇ ਬਹੁਤ ਵੱਡਾ ਸਾਰਿਆਂ ਵਾਸਤੇ ਖਤਰਾ ਬਣਿਆ ਹੋਇਆ ਹੈ 1974 ਦਾ ਐਕਟ ਜਿਹਦੇ ਵਿੱਚ ਸਜ਼ਾ ਦਾ ਪ੍ਰਬੰਧਨ ਸੀ ਉਹਦਾ ਥੋੜਾ ਬੋਧਾ ਇੰਡਸਟਰੀ ਨੂੰ ਡਰ ਸੀ ਉਹ ਵੀ ਜਿਹੜਾ ਹੈਗਾ ਉਹ ਕੱਢ ਦਿੱਤਾ ਇਸ ਕਰਕੇ ਜਿਹੜੀਆਂ ਇੰਡਸਟਰੀ ਕਰੋੜਾਂ ਰੁਪਏ ਕਮਾਉਂਦੀਆਂ ਉਹਨਾਂ ਨੂੰ ਜੇ 10-15 ਲੱਖ ਰੁਪਏ ਜੁਰਮਾਨਾ ਵੀ ਦੇਣਾ ਪਵੇ ਤੇ ਉਹ ਉਹਨਾਂ ਦਾ ਭੈ ਜਿਹੜਾ ਇਹ ਚੱਕਿਆ ਗਿਆ ਜਿਹੜਾ ਇਹ ਸਜ਼ਾ ਦਾ ਪ੍ਰਬੰਧਨ ਸੀ ਇਹ ਨਹੀਂ ਹਟਣਾ ਚਾਹੀਦਾ ਸੀ ਸੋ ਇਸ ਵਾਸਤੇ ਸਾਡੀਆਂ ਜਿਹੜੀਆਂ ਹੈਗੀਆਂ ਪ੍ਰਾਂਦੀਆਂ ਪਰੰਪਰਾਵਾਂ ਸਾਡੇ ਲੋਕ ਨਦੀਆਂ ਦਰਿਆਵਾਂ ਨੂੰ ਪੂਜਦੇ ਆ ਇਤਰਾ ਗੰਗਾ ਘਾਗਰੀ ਕਕਵੇਰੀ ਘੱਗਰ ਬੁੱਢਾ ਦਰਿਆ ਜਿਹੜੀ ਹੈ ਵੱਖ-ਵੱਖ ਕਾਲੀ ਬਈ ਜਿਹਦੇ ਵਿੱਚ ਬਗੁਰ ਨਾਨਕ ਪਾਸਾ ਨੇ ਚਰਨ ਪਾਏ ਜਿਹੜੀ ਬਿਲਕੁਲ ਪ੍ਰਦੂਸ਼ਿਤ ਹੋ ਚੁੱਕੀ ਸੀ ਜਿਹਦੇ ਵਿੱਚ 25 ਜਿਹਦੇ ਵਿੱਚ 8 ਸ਼ਹਿਰਾਂ ਤੇ 45 ਪਿੰਡਾਂ ਦਾ ਪਾਣੀ ਪੈਂਦਾ ਸੀ ਤਕਰੀਬਨ ਅਸੀਂ ਲਗਾਤਾਰ 25 ਸਾਲ ਤੋਂ ਜਿਹੜਾ ਹੈ ਸੇਵਾ ਕਰਕੇ ਅਜੋ ਪ੍ਰਦੂਸ਼ਣ ਮੁਕਤ ਵਗ ਰਹੀ ਹੈ ਇਸੇ ਤਰ੍ਹਾਂ ਹੀ ਸਾਰੇ ਨਦੀਆਂ ਦਰਿਆ ਪ੍ਰਦੂਸ਼ਣ ਮੁਕਤ ਹੋ ਸਕਦੇ ਆ ਜੇਕਰ ਸਾਡੇ ਜਿਹੜਾ ਹੈ 1974 ਦਾ ਐਕਟ ਜਿਹੜਾ ਲਾਗੂ ਹੋਵੇ ਜੇਕਰ ਪਰਸਵਦਾ ਦਾ ਪ੍ਰਾਵਧਾਨ ਹੁੰਦਾ ਤਾਂ ਬਹੁਤ ਵਧੀਆ ਸੀ ਪਰ ਫਿਰ ਵੀ ਜਿਹੜਾ ਹੈ ਕਾਨੂੰਨ ਬਣਿਆ ਹੋਇਆ ਇਹ ਲਾਗੂ ਨਹੀਂ ਹੋ ਰਿਹਾ ਇਸੇ ਕਰਕੇ ਜਿਹੜਾ ਹੈ ਨਦੀਆਂ ਦਰਿਆ ਜਿਹੜੇ ਪ੍ਰਦੂਸ਼ਿਤ ਹੋ ਰਿਹਾ ਸੋ ਇਸ ਵਾਸਤੇ ਅੱਜ ਬਹੁਤ ਵੱਡੀ ਲੋੜ ਹੈ ਕਿ ਅਸੀਂ ਦੇਖ ਕੇ ਇਸ ਹਵਾ ਪਾਣੀ ਧਰਤੀ ਨੂੰ ਬਚਾਉਣਾ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿੱਥੇ-ਜਿੱਥੇ ਵੀ ਵਹਿ ਰਹੇ ਹਾਂ ਪਾਣੀ ਕਿੰਦੀ ਜਿੱਥੇ ਜਾਏ ਬਈ ਇਹ ਭਲਾ ਗਈਏ ਸਾਡਾ ਫਰਜ਼ ਬਣਦਾ ਕਿ ਉਹਨਾਂ ਨਦੀਆਂ ਦਰਿਆਵਾਂ ਦੇ ਵਿੱਚ ਚਾਹੇ ਉਹ ਮਿਊਸਪਲ ਕਾਰਪੋਰੇਸ਼ਨਾਂ ਜਾਇ ਇੰਡਸਟਰੀ ਪਾ ਗੰਧ ਭਰੀ ਆ ਉਹਨੂੰ ਜਿਹੜਾ 1974 ਦਾ ਐਕਟ ਲਾਗੂ ਹੋਣਾ ਚਾਹੀਦਾ ਉਹਨੂੰ ਰੋਕਣਾ ਚਾਹੀਦਾ ਤੇ ਜਿਹੜੇ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਤੇ ਸਟੇਟ ਪੋਲੂਸ਼ਨ ਕੰਟਰੋਲ ਬੋਰਡ ਬਣਿਆ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਤੇ ਨਹੀਂ ਕੰਮ ਕਰਦੇ ਧੰਨਵਾਦ ਧੰਨਵਾਦ